ਸਤਿ ਸ਼੍ਰੀ ਅਕਾਲ ਜੀ ਵਿਦਿਆਰਥੀਓ, ਅੱਜ ਆਪਾਂ ਜ਼ੂਮ ਮੀਟਿੰਗ ਦੇ ਰਾਹੀਂ ਦੋ ਹਜ਼ਾਰ ਬਾਰਾਂ ਦੇ ਜਵਾਹਰ ਨਵੋਦਿਆ ਵਿਦਿਆਲਿਆ ਦੀ ਪ੍ਰੀਖਿਆ ਦੇ ਲਈ ਜਿਹੜਾ ਪੇਪਰ ਆਇਆ ਸੀ, ਉਹਦੇ ਵਿੱਚੋਂ ਕੁਝ ਸਵਾਲਾਂ ਨੂੰ ਜ਼ੂਮ ਮੀਟਿੰਗ ਦੇ ਰਾਹੀਂ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ, ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਾਂਗੇ। ਆਓ ਕਰੀਏ। ਦੇਖੋ, ਅਠਾਈ ਸੌ ਪੰਜ ਦਿੱਤਾ ਸੀ ਸਾਨੂੰ ਪਹਿਲਾਂ। ਪਹਿਲਾਂ ਇੱਕ ਦਿੱਤਾ ਕੀ ਹੈ, ਉਹ ਆਪਾਂ ਨੋਟ ਕਰ ਲੈਂਦੇ ਆ। ਇਹਦੀ ਭਾਗ ਹੈ ਦੋ ਦਸ਼ਮਲਵ ਪੰਜ ਪੰਜ ਦੇ ਨਾਲ, ਇਹਦਾ ਉੱਤਰ ਹੈਗਾ ਗਿਆਰਾਂ ਸੌ, ਇਹੀ ਸੀ ਨਾ? ਤਾਂ ਅਸੀਂ ਪਤਾ ਕਰਨਾ ਸੀ ਦੋ ਸੌ ਅੱਸੀ ਦਸ਼ਮਲਵ ਪੰਜ ਭਾਗ ਪੱਚੀ ਦਸ਼ਮਲਵ ਪੰਜ, ਇਹਦਾ ਉੱਤਰ ਕਿੰਨਾ ਆਊਗਾ? ਜੇ ਆਪਾਂ ਸਿੱਧਮ ਸਿੱਧਾ ਦੇਖੀਏ ਤਾਂ ਇਹਨਾਂ ਦਾ ਦਸ਼ਮਲਵ ਨਾਲ ਦਸ਼ਮਲਵ ਕੱਟ ਜਾਂਦਾ ਹੈ।
ਹਾਂਜੀ।
ਠੀਕ ਹੈ ਨਾ? ਉਹਦੇ ਵਿੱਚ ਦੋ ਦਸ਼ਮਲਵ ਲੱਗੇ ਹੋਏ ਨੇ।
ਹਾਂਜੀ।
ਇਹਦੇ ਵਿੱਚੋਂ ਦਸ਼ਮਲਵ ਕੱਟ ਗਏ।
ਹਾਂਜੀ।
ਜੇ ਆਪਾਂ ਇਹ ਦੋ ਦਸ਼ਮਲਵ ਲੱਗੇ ਹੋਏ ਨੇ, ਦੋ ਦਸ਼ਮਲਵ ਇੱਥੋਂ ਕੱਟ ਦਈਏ, ਕਿੰਨਾ ਉੱਤਰ ਰਹਿ ਗਿਆ?
ਗਿਆਰਾਂ।
ਬਸ ਗਿਆਰਾਂ ਉੱਤਰ। ਕੁਝ ਵੀ ਨਹੀਂ ਸੀਗਾ, ਬੜਾ ਸੌਖਾ ਸਵਾਲ ਸੀ। ਇੱਕ ਸੌ ਅਠੱਤੀ ਦਾ ਪ੍ਰਤੀਸ਼ਤ ਲਾਣਾ ਸੀ। ਪ੍ਰਤੀਸ਼ਤ ਦਾ ਮਤਲਬ ਹੁੰਦਾ ਸੌ। ਇਹ ਬਹੁਤ ਵਾਰੀ ਦੱਸਿਆ ਹੋਇਆ ਤੁਹਾਨੂੰ ਕਲਾਸ ਦੇ ਵਿੱਚ, ਇਹਦਾ ਪ੍ਰਤੀਸ਼ਤ ਦਾ ਮਤਲਬ ਸੌ ਹੁੰਦਾ ਹੈਗਾ। ਤਾਂ ਇਹਦਾ ਦਸ਼ਮਲਵ ਲਾ ਲਓ ਭਾਵੇਂ, ਤਾਂ ਇੱਕ ਪੁਆਇੰਟ ਦਸ਼ਮਲਵ ਦੇ ਉੱਤਰ ਕੱਢਣਾ ਹੋਵੇ ਤਾਂ ਇੱਕ ਦਸ਼ਮਲਵ ਅਠੱਤੀ ਆਊਗਾ। ਜੇ ਭਿੰਨਾਂ 'ਚ ਕੱਢਣਾ ਹੋਵੇ, ਇਹਦੀ ਨਿਊਨਤਮ ਭਿੰਨ ਬਣਾ ਲਓ। ਨਿਊਨਤਮ ਭਿੰਨ ਵਾਸਤੇ ਇਹਨੂੰ ਦੋ ਤੇ ਇਹਨੂੰ ਭਾਗ ਕੀਤਾ ਹੋਇਆ, ਦੋ ਤੇ ਇਹਨੂੰ ਭਾਗ ਕੀਤਾ ਹੋਇਆ। ਇਹਨੂੰ ਦੋ ਤੇ ਭਾਗ ਕਰਾਂਗੇ, ਇਹ ਆ ਜਾਊਗਾ ਛੇ ਤੇ ਨੌਂ ਅਠਾਰਾਂ, ਤੇ ਇਹ ਆ ਜਾਊਗਾ ਪੰਜਾਹ, ਉਣਹੱਤਰ ਬਟਾ ਪੰਜਾਹ। ਦੂਜਾ ਉੱਤਰ ਤੁਹਾਡਾ ਸਹੀ ਉੱਤਰ ਹੈਗਾ। ਤੇ ਇੱਕ ਤੀਜਾ ਸਵਾਲ ਸੀ, ਇਹ ਵੀ ਮੈਂ ਤੁਹਾਨੂੰ ਬੜੀ ਚੰਗੀ ਤਰ੍ਹਾਂ ਕਰਾਇਆ ਸੀ ਕਲਾਸ ਦੇ ਵਿੱਚ। ਇਹਦਾ ਫਾਰਮੂਲਾ ਮੈਂ ਤੁਹਾਨੂੰ ਦੱਸਿਆ ਸੀ, ਸੌ ਬਟਾ ਸੌ ਦੇ ਵਿੱਚੋਂ ਹਾਨੀ ਘਟਾ ਦਿਓ, ਜੇ ਹਾਨੀ ਹੈ ਘਟਾ ਦਿਓ, ਜੇ ਲਾਭ ਹੈ ਜੋੜ ਦਿਓ, ਗੁਣਾ ਸਤਾਰਾਂ ਸੌ। ਠੀਕ ਹੈ, ਸੌ ਬਟਾ ਪਚਾਸੀ ਗੁਣਾ ਸਤਾਰਾਂ ਸੌ। ਪਚਾਸੀ ਨੂੰ ਦੋ, ਪਚਾਸੀ ਦੂਣੀ ਇੱਕ ਸੌ ਸੱਤਰ ਹੁੰਦਾ ਹੈਗਾ, ਇੱਕ ਜ਼ੀਰੋ ਹੋਰ ਸੀ। ਵੀਹ ਤੇ ਸੌ ਦੀ ਗੁਣਾ ਕਰਾਂਗੇ, ਦੋ ਹਜ਼ਾਰ ਇਹਦਾ ਉੱਤਰ ਆਊਗਾ, ਦੋ ਹਜ਼ਾਰ ਰੁਪਏ।
ਹਾਂਜੀ, ਦੂਜਾ।
ਹੁਣ ਇਹਦਾ ਫਾਰਮੂਲਾ ਕੀ ਸੀ? ਸੌ ਬਟਾ ਸੌ, ਜੇ ਹਾਨੀ ਹੈ ਤਾਂ ਘਟਾਣੀ ਹੈ, ਜੇ ਲਾਭ ਹੈ ਤਾਂ ਜੋੜਨਾ ਹੈ, ਗੁਣਾ ਵੇਚ ਮੁੱਲ। ਇਹ ਸਾਡਾ ਵੇਚ ਮੁੱਲ ਹੈਗਾ ਸਤਾਰਾਂ ਸੌ।
ਤਾਂ ਸਾਡਾ ਖਰੀਦ ਮੁੱਲ ਨਿਕਲਿਆ ਹੋਊਗਾ। ਇਹ ਖਰੀਦ ਮੁੱਲ ਕੱਢਣ ਦਾ ਫਾਰਮੂਲਾ ਹੈਗਾ। ਤੇ ਉਸ ਤੋਂ ਅਗਲਾ ਸਵਾਲ ਸੀਗਾ ਵਿਆਜ ਵਾਲਾ, ਇਹ ਤੁਹਾਨੂੰ ਮੈਂ ਕਲਾਸ 'ਚ ਵੀ ਕਰਵਾਇਆ ਸੀਗਾ ਤੇ ਕੱਲ ਪਰ ਕੱਲ ਵੀ ਸਮਝਾਇਆ ਸੀ ਮੈਂ ਤੁਹਾਨੂੰ ਵਿਆਜ ਵਾਲੇ ਸਵਾਲ। ਸਾਨੂੰ ਮੂਲਧਨ ਦਿੱਤਾ ਹੋਇਆ ਹੈਗਾ ਅਠਾਰਾਂ ਸੌ ਰੁਪਏ,
ਹਾਂ।
ਸਮਾਂ ਦਿੱਤਾ ਹੋਇਆ ਦਸ ਸਾਲ
ਹਾਂਜੀ।
ਤੇ ਕੁੱਲ ਧਨ ਦਿੱਤਾ ਹੋਇਆ ਸਾਨੂੰ ਸਤਾਈ ਸੌ ਰੁਪਏ। ਤਾਂ ਸਧਾਰਨ ਵਿਆਜ ਅਸੀਂ ਪਤਾ ਕਰ ਲਾਂਗੇ। ਸਧਾਰਨ ਵਿਆਜ ਹੁੰਦਾ ਕੁੱਲ ਧਨ ਘਟਾ ਮੂਲਧਨ, ਸਤਾਈ ਸੌ ਘਟਾ ਅਠਾਰਾਂ ਸੌ, ਨੌ ਸੌ ਰੁਪਏ ਸਾਡਾ ਸਧਾਰਨ ਵਿਆਜ ਆ ਗਿਆ। ਹੁਣ ਅਸੀਂ ਪਤਾ ਕੀ ਕਰਨੀ ਹੈ? ਦਰ। ਦਰ ਦਾ ਮੈਂ ਤੁਹਾਨੂੰ ਕੱਲ ਵੀ ਫਾਰਮੂਲਾ ਦੱਸਿਆ ਸੀਗਾ। ਦਰ ਹੁੰਦੀ ਹੈ ਸਧਾਰਨ ਵਿਆਜ ਗੁਣਾ ਸੌ ਬਟਾ ਮੂਲਧਨ ਗੁਣਾ ਸਮਾਂ। ਤੁਹਾਨੂੰ ਕੱਲ ਵੀ ਦੱਸਿਆ ਸੀ ਵੀ ਸਮਾਂ ਪਤਾ ਕਰਨਾ ਹੈ, ਉਰੇ ਦਰ ਆ ਜੂਗੀ, ਦਰ ਪਤਾ ਕਰਨਾ ਹੈ, ਉਰੇ ਸਮਾਂ ਆ ਜੂਗਾ, ਬਾਕੀ ਸਾਰਾ ਫਾਰਮੂਲਾ ਉਹੀ ਰਹੂਗਾ। ਹੁਣ ਸਧਾਰਨ ਵਿਆਜ ਅਸੀਂ ਪਤਾ ਕਰ ਲਿਆ ਸੀ ਨੌ ਸੌ ਗੁਣਾ ਸੌ, ਮੂਲਧਨ ਹੈ ਸਾਡਾ ਅਠਾਰਾਂ ਸੌ ਤੇ ਸਮਾਂ ਸਾਡਾ ਹੈਗਾ ਦਸ ਸਾਲ। ਦੋ ਜ਼ੀਰੋਆਂ ਦੇ ਨਾਲ ਦੋ ਜ਼ੀਰੋਆਂ ਕੱਟ ਗਈਆਂ, ਨੌ ਇੱਕ ਨੌ, ਨੌ ਦੂਣੀ ਅਠਾਰਾਂ, ਆ ਇੱਕ ਜ਼ੀਰੋ ਨਾਲ ਇੱਕ ਜ਼ੀਰੋ ਕੱਟ ਗਈ, ਦੋ ਪੰਜ ਦਸ, ਦਰ ਹੈ ਜਿਹੜੀ ਪੰਜ ਪ੍ਰਤੀਸ਼ਤ ਉੱਤਰ ਆਏਗਾ। ਇਸੇ ਤਰ੍ਹਾਂ ਇਸ ਤੋਂ ਅਗਲਾ ਸਵਾਲ ਸੀਗਾ ਭਾਗ ਦਾ ਸਵਾਲ ਸੀ ਸਿੰਪਲ। ਚੌਂਹਠ ਦਸ਼ਮਲਵ ਛੇ ਸੌ ਚਾਲੀ ਦੀ ਸੋਲਾਂ ਨਾਲ ਭਾਗ ਕਰਨੀ ਸੀਗੀ। ਸੋਲਾਂ ਚੌਕੇ ਚੌਂਹਠ, ਦਸ਼ਮਲਵ ਦਾ ਦਸ਼ਮਲਵ ਅੱਗੇ ਵਗ ਜਾਊਗਾ, ਉੱਪਰ ਉਤਾਰਾਂਗੇ ਛੇ, ਛੇ ਵੰਡਿਆ ਨਹੀਂ ਜਾਂਦਾ, ਜ਼ੀਰੋ ਤੇ ਵੰਡਾਂਗੇ, ਸੋਲਾਂ ਜ਼ੀਰੋ ਜ਼ੀਰੋ, ਘਟਾ ਕੇ ਫੇਰ ਆਜੂ ਛੇ, ਫੇਰ ਉੱਪਰੋਂ ਉਤਾਰਾਂਗੇ ਚਾਰ, ਸੋਲਾਂ ਚੌਕੇ ਚੌਂਹਠ, ਉੱਪਰੋਂ ਉਤਾਰਾਂਗੇ ਜ਼ੀਰੋ, ਸੋਲਾਂ ਜ਼ੀਰੋ ਜ਼ੀਰੋ।
ਜ਼ੀਰੋ।
ਆਹ ਦਸ਼ਮਲਵ ਵਾਲੀ ਭਾਗ ਹੁੰਦੀ ਹੈ, ਤੁਹਾਨੂੰ ਦੱਸਿਆ ਜਿੱਥੇ ਦਸ਼ਮਲਵ ਲਾਣਾ ਹੋਵੇ, ਜਿੱਥੇ ਦਸ਼ਮਲਵ ਨੀਚੇ ਤਾਰਨਾ, ਨੀਚੇ ਤਾਰਨ ਦੀ ਬਜਾਏ ਉਹਨੂੰ ਉੱਤਰ ਚ ਲੈ ਜਾਓ। ਇਹ ਸਾਡਾ ਉੱਤਰ ਆਣਾ ਸੀ ਉਹਦਾ, ਦੂਜਾ ਉੱਤਰ ਹੈਗਾ ਇਹ। ਛੇ ਦੇ ਪਹਿਲੇ ਪੰਜ ਗੁਣਜਾਂ ਦਾ ਜੋੜ, ਇਹ ਬਹੁਤ ਚੰਗੀ ਤਰ੍ਹਾਂ ਤੁਹਾਨੂੰ ਕਰਾਇਆ ਹੋਇਆ ਹੈ।
ਹਾਂਜੀ।
ਛੇ ਦੇ ਪਹਿਲੇ ਪੰਜ ਗੁਣਜ
ਹਾਂਜੀ। ਗੁਣਖੰਡ ਹੁੰਦਾ।
ਤਾਂ ਛੇ, ਬਾਰਾਂ, ਅਠਾਰਾਂ, ਚੌਵੀ, ਤੀਹ, ਇਹ ਛੇ ਦੇ ਪਹਿਲੇ ਪੰਜ ਗੁਣਜ ਬਣ ਗਏ। ਤੁਹਾਨੂੰ ਦੱਸਿਆ ਸੀ ਵੀ ਵਿਚਾਲੜਾ ਲੈ ਲਓ ਅਠਾਰਾਂ, ਕੁੱਲ ਕਿੰਨੇ ਨੇ ਇਹ?
ਜੀ।
ਪੰਜ।
ਜਦੋਂ ਪੰਜ ਤੱਕ ਪਹਾੜ।
ਪੰਜ ਤੱਕ ਇਹਦੇ ਪਹਾੜੇ ਪੜ੍ਹ ਲਓ, ਅਠਾਰਾਂ ਪੰਜ ਨੱਬੇ ਇਹਦਾ ਜੋੜ ਆਊਗਾ। ਉਸ ਤੋਂ ਅੱਗੇ ਅਗਲਾ ਪਦ ਲੱਭਣਾ ਸੀ ਚਾਰ, ਪੰਜ, ਸੱਤ, ਦਸ, ਚੌਦਾਂ, ਉੱਨੀ। ਅੱਗੇ ਆਪਾਂ ਦੱਸਣਾ ਸੀ ਕੀ ਹੈ। ਇਹਦੇ ਵਿੱਚ ਦੇਖੋ ਇੱਕ ਦਾ ਫਰਕ ਹੈ, ਇਹਨਾਂ ਵਿੱਚ ਦੋ ਦਾ ਫਰਕ ਹੈ, ਇਹਨਾਂ ਦੇ ਵਿੱਚ ਤਿੰਨ ਦਾ, ਫਿਰ ਚਾਰ ਦਾ, ਫਿਰ ਪੰਜ ਦਾ, ਫਿਰ ਹੁਣ ਕਿੰਨੇ ਦਾ ਆਉਣਾ ਸੀ? ਛੇ ਦਾ। ਉੱਨੀ ਤੇ ਛੇ, ਇੱਥੇ ਉੱਤਰ ਆਉਣਾ ਸੀ ਪੱਚੀ। ਉਸ ਤੋਂ ਅੱਗੇ ਸੀ ਨੌ ਦਾ ਜੋੜ, ਨੌ ਦਸ਼ਮਲਵ ਨੌ ਦਾ ਜੋੜ, ਨੌ ਦਸ਼ਮਲਵ ਜ਼ੀਰੋ ਨੌ ਦਾ ਜੋੜ ਅਤੇ ਨੌ ਦਸ਼ਮਲਵ ਜ਼ੀਰੋ ਜ਼ੀਰੋ ਨੌ ਦਾ ਜੋੜ। ਤੁਹਾਨੂੰ ਮੈਂ ਇਹ ਪਹਿਲਾਂ ਦੱਸਿਆ ਹੋਇਆ ਵੀ ਜਦੋਂ ਜੋੜ ਜਾਂ ਕੁਛ ਵੀ ਕਰਨਾ ਹੋਵੇ ਤਾਂ ਦਸ਼ਮਲਵ ਹੈ ਜਿਹੜੇ ਇੱਕ ਸੀਧ 'ਚ ਆਉਣੇ ਚਾਹੀਦੇ ਨੇ, ਦਸ਼ਮਲਵ ਦੇ ਨੀਚੇ ਦਸ਼ਮਲਵ ਆਉਣਾ ਚਾਹੀਦਾ ਹੈ। ਤਾਂ ਇਹ ਬਣ ਜੂਗਾ ਨੌ ਨੌ ਨੌ, ਨੌ ਚੌਕੇ ਛੱਤੀ, ਛੱਤੀ ਦਸ਼ਮਲਵ ਨੌ ਨੌ ਨੌ। ਇੱਕ ਆਇਤ ਦੀ ਲੰਬਾਈ ਹੈ, ਉਸ ਦੀ ਚੌੜਾਈ ਦੀ ਚਾਰ ਬਟਾ ਤਿੰਨ ਗੁਣਾ ਹੈ। ਸਾਨੂੰ ਮਤਲਬ ਕਿ ਲੰਬਾਈ ਨਹੀਂ ਪਤਾ, ਪਰ ਇੰਨਾ ਪਤਾ ਹੈ ਵੀ ਜਿੰਨੀ ਚੌੜਾਈ ਹੈ, ਚੌੜਾਈ ਦੀ ਚਾਰ ਪੁਆਇੰਟ ਸੱਤ ਗੁਣਾ ਹੈ। ਜੇ ਆਹ x ਹੈ ਤਾਂ ਇਹ x ਦੀ ਚਾਰ ਬਟਾ ਤਿੰਨ ਹੈ, ਸਮਝ ਗਏ? ਉਸ ਦਾ ਘੇਰਾ ਹੈ ਜਿਹੜਾ, ਘੇਰਾ ਕਿੰਨਾ ਹੈ? ਘੇਰਾ ਚੁਰਾਸੀ ਮੀਟਰ, ਠੀਕ ਹੈ। ਤਾਂ ਆਇਤ ਦਾ ਖੇਤਰਫਲ ਪਤਾ ਕਰੋ। ਹੁਣ ਘੇਰੇ ਦਾ ਫਾਰਮੂਲਾ ਕੀ ਹੁੰਦਾ? ਦੋ ਜੋੜ ਲੰਬਾਈ ਜੋੜ ਚੌੜਾਈ ਬਰਾਬਰ ਸਾਨੂੰ ਘੇਰਾ ਦਿੱਤਾ ਹੋਇਆ ਚੁਰਾਸੀ। ਦੋ ਨੂੰ ਪਹਿਲਾਂ ਹੀ ਉੱਧਰ ਲੈ ਜਾਓ, ਇਹ ਬਿਆਲੀ ਰਹਿ ਜਾਊਗਾ। ਚੁਰਾਸੀ ਨੂੰ ਦੋ ਤੇ ਭਾਗ ਕਰਾਂਗੇ, ਬਿਆਲੀ ਆ ਜਾਊਗਾ। ਹੁਣ ਤਿੰਨ ਲਘੁੱਤਮ ਆ ਜਾਊਗਾ ਸਾਡਾ, ਠੀਕ ਹੈ। ਤਾਂ ਇਹ ਬਣ ਜਾਊਗਾ ਤਿੰਨ ਐਕਸ ਜੋੜ ਚਾਰ ਐਕਸ ਬਟਾ ਤਿੰਨ ਬਰਾਬਰ ਹੈ ਬਿਆਲੀ। ਤਿੰਨ ਨੂੰ ਉੱਧਰ ਲੈ ਜਾਂਗੇ, ਇਹ ਗੁਣਾ ਦਾ ਹੋ ਜਾਊਗਾ। ਤਿੰਨ ਐਕਸ ਤੇ ਚਾਰ ਐਕਸ ਦਾ ਜੋੜ ਕਰ ਲਓ, ਸੱਤ ਐਕਸ ਬਿਆਲੀ ਗੁਣਾ ਤਿੰਨ। ਸੱਤ ਨੂੰ ਉੱਧਰ ਲੈ ਜਾਓ, ਇਹ ਭਾਗ ਦਾ ਹੋ ਜਾਊਗਾ। ਛੇ ਸੱਤ ਬਿਆਲੀ, ਛੇ ਤੀਏ ਅਠਾਰਾਂ। ਐਕਸ ਕਿੰਨਾ ਆ ਗਿਆ? ਐਕਸ ਆ ਗਿਆ ਸਾਡਾ ਅਠਾਰਾਂ। ਇਹ ਕਿੰਨਾ ਆ ਗਿਆ ਸਾਡਾ? ਅਠਾਰਾਂ। ਤਾਂ ਅਠਾਰਾਂ ਦਾ ਚਾਰ ਬਟਾ ਤਿੰਨ, ਅਠਾਰਾਂ ਦਾ ਚਾਰ ਬਟਾ ਤਿੰਨ, ਇਹ ਸਾਡੀ ਲੰਬਾਈ ਆ ਜੂਗੀ ਚੌਵੀ। ਅਸੀਂ ਪਤਾ ਕੀ ਕਰਨਾ ਹੈ? ਖੇਤਰਫਲ। ਖੇਤਰਫਲ ਦਾ ਫਾਰਮੂਲਾ ਕੀ ਹੁੰਦਾ ਹੈ?
ਹਾਂਜੀ।
ਲੰਬਾਈ ਗੁਣਾ ਚੌੜਾਈ।
ਲੰਬਾ ਗੁਣਾ ਚੌੜਾਈ।
ਲੰਬਾਈ ਹੈ ਚੌਵੀ, ਚੌੜਾਈ ਹੈ ਅਠਾਰਾਂ।
ਚੌੜਾਈ।
ਅਠਾਰਾਂ ਤੇ ਚੌਵੀ ਦੀ ਗੁਣਾ ਕਰ ਲਓ, ਅਠਾਰਾਂ ਚੌਕੇ ਬਹੱਤਰ, ਹਾਸਲ ਸੱਤ, ਅਠਾਰਾਂ ਦੂਣੀ ਛੱਤੀ ਤੇ ਸੱਤ ਤਰਤਾਲੀ, ਚਾਰ ਸੌ ਬੱਤੀ ਵਰਗ ਮੀਟਰ ਉੱਤਰ ਆਊਗਾ ਇਹਦਾ।
ਦੇਖੋ, ਸਮਝ ਆਇਆ ਕਿ ਨਹੀਂ ਆਇਆ ਸਵਾਲ ਇਹ?
ਹਾਂਜੀ। ਹਾਂਜੀ।
ਸਾਰੇ ਸਮਝ ਆ ਗਿਆ ਚੰਗੀ ਤਰ੍ਹਾਂ? ਕੋਈ ਦਿੱਕਤ ਨਹੀਂ ਹੈਗੀ।
ਹਾਂਜੀ। ਹਾਂਜੀ।
ਅਸੀਂ ਚੌੜਾਈ ਮੰਨ ਲਈ x ਸੀਗੀ, ਤਾਂ ਲੰਬਾਈ x ਦੀ ਚਾਰ ਬਟਾ ਤਿੰਨ ਸੀ।
ਹਾਂਜੀ।
ਤਾਂ ਘੇਰਾ ਸਾਨੂੰ ਦਿੱਤਾ ਸੀ, ਘੇਰੇ ਤੋਂ ਅਸੀਂ ਲੰਬਾਈ ਤੇ ਚੌੜਾਈ ਦੋਵੇਂ ਪਤਾ ਕਰ ਲਈਆਂ, ਕਿਉਂਕਿ ਘੇਰੇ ਤੋਂ ਅਸੀਂ ਚੌੜਾਈ ਕੱਢ ਲਈ, ਚੌੜਾਈ ਤੋਂ ਅਸੀਂ ਲੰਬਾਈ ਕੱਢ ਲਈ, ਚੌਵੀ ਹੈ, ਅਠਾਰਾਂ ਤੇ ਚੌਵੀ ਦਾ ਅਸੀਂ ਖੇਤਰਫਲ ਪਤਾ ਕਰ ਲਿਆ। ਸਮਝ ਆ ਗਿਆ? ਇੱਕ ਮੱਛੀ ਦੀ ਟੈਂਕੀ ਦੀ ਸਮਰੱਥਾ ਛੱਤੀ ਲੀਟਰ ਹੈ, ਠੀਕ ਹੈ। ਉਸਦੇ ਉਸ ਦੇ ਦੇ ਦਾ ਮਤਲਬ ਗੁਣਾ ਤਿੰਨ ਬਟਾ ਅੱਠ ਭਾਗ ਵਿੱਚ ਪਾਣੀ ਹੈ। ਜੇਕਰ ਇਸ ਪਾਣੀ ਦਾ ਦਾ ਮਤਲਬ ਫੇਰ ਗੁਣਾ, ਬਸ ਆ ਇਹਨੂੰ ਹੱਲ ਕਰਨਾ ਸੀ ਤੁਸੀਂ, ਠੀਕ ਹੈ। ਇਹ ਆ ਜੂਗਾ ਚਾਰ, ਦੋ ਤੇ ਭਾਗ ਕਰ ਲਿਆ, ਇਹ ਆ ਜੂਗਾ ਅਠਾਰਾਂ। ਇਹਨੂੰ ਆਪਾਂ ਕੱਟ ਦਿੰਦੇ ਆ ਇੱਕ ਤੇ, ਦੋ ਨੌ ਅਠਾਰਾਂ, ਨੌ ਤੀਏ ਸਤਾਈ ਬਟਾ ਚਾਰ ਇਹਦਾ ਉੱਤਰ ਆਣਾ ਸੀਗਾ। ਸਤਾਈ ਬਟਾ ਚਾਰ ਨੂੰ ਤੁਸੀਂ ਭਾਗ ਕਰ ਲਓ, ਭਿੰਨਾਂ ਬਣ ਜਾਣਗੀਆਂ ਇਹਦੀਆਂ। ਛੇ ਚੌਕੇ ਚੌਵੀ, ਘਟਾ ਕੇ ਆ ਗਿਆ ਤਿੰਨ, ਛੇ ਸਹੀ ਤਿੰਨ ਬਟਾ ਚਾਰ ਇਹਦੀ ਮਿਸ਼ਰਤ ਭਿੰਨ ਬਣਾ ਲਈ।
ਠੀਕ ਹੈ ਜੀ।
ਦੂਜਾ ਕਿਉਂ ਆਊਗਾ? ਇਹਨੂੰ ਛੱਤੀ ਦੇ ਵਿੱਚੋਂ ਘਟਾਣਾ ਹੈ,
ਉਹ ਗਲਤ ਹੈ ਆਪਣਾ, ਗਲਤ ਹੈ।
ਕਿਉਂਕਿ ਉਹਦੀ ਸਮਰੱਥਾ ਛੱਤੀ ਲੀਟਰ ਸੀ ਨਾ। ਥੋੜਾ ਜਿਹਾ ਅੱਗੇ ਸਵਾਲ ਹੋਰ ਚਾਹੀਦਾ ਸੀ ਆਪਾਂ ਨੂੰ। ਛੱਤੀ ਦੇ ਵਿੱਚੋਂ ਸਤਾਈ ਬਟਾ ਚਾਰ ਨੂੰ ਘਟਾਉਣਾ ਹੈਗਾ, ਠੀਕ ਹੈ। ਜਿਹਦੇ ਹੇਠਾਂ ਹਰ ਨਹੀਂ ਹੁੰਦਾ ਇੱਕ ਲਾ ਲਓ, ਇਹਦਾ ਆਪਾਂ ਚਾਰ ਨਾਲ ਗੁਣਾ ਕਰਾਂਗੇ ਦੋਵਾਂ ਨੂੰ, ਨੀਚੇ ਹਰ ਚਾਰ ਲਿਆਣੇ। ਛੱਤੀ ਦੀ ਚਾਰ ਨਾਲ ਗੁਣਾ ਕੀਤੀ, ਛੱਤੀ ਚੌਕੇ ਵੀਰਪਾਲ, ਛੱਤੀ ਚੌਕੇ ਇੱਕ ਸੌ ਚੁਤਾਲੀ ਮਾਈਨਸ ਸਤਾਈ ਬਟਾ ਚਾਰ, ਇੱਕ ਸੌ ਸਤਾਈ ਇਸ ਚੋਂ ਘਟਾਵਾਂਗੇ, ਇਹ ਆ ਜਾਊਗਾ ਇੱਕ ਸੌ ਸਤਾਰਾਂ ਬਟਾ ਚਾਰ। ਇੱਕ ਸੌ ਸਤਾਰਾਂ ਨੂੰ ਚਾਰ ਨਾਲ ਭਾਗ ਕਰਾਂਗੇ ਅਸੀਂ, ਚਾਰ ਦੂਣੀ ਅੱਠ, ਚਾਰ ਨਾਏ ਛੱਤੀ, ਇੱਕ ਬਾਕੀ, ਉਨੱਤੀ ਸਹੀ ਇੱਕ ਬਟਾ ਚਾਰ ਇਹਦਾ ਉੱਤਰ ਆਊਗਾ। ਕਿਉਂਕਿ ਇਹ ਫਰਕ ਫਰਕ ਕੀ ਪੈ ਗਿਆ ਇਹਦੇ ਵਿੱਚ? ਇਹ ਜਿਹੜਾ ਸਵਾਲ ਸੀ ਇਹ ਇਹ ਉਹਦੇ ਵਿੱਚ ਪਾਣੀ ਹੈਗਾ ਇੰਨਾ। ਸਾਡਾ ਸਵਾਲ ਪੁੱਛਿਆ ਕੀ ਸੀ ਵੀ ਕਿੰਨੇ ਲੀਟਰ ਪਾਣੀ ਹੋਰ ਚਾਹੀਦਾ ਵੀ ਪਾਣੀ ਛੱਤੀ ਲੀਟਰ ਪੂਰਾ ਹੋ ਜੇ। ਤਾਂ ਸਾਨੂੰ ਦੂਜੀ ਵਾਰ ਇਹ ਘਟਾ ਕਰਨਾ ਸੀਗਾ, ਆ ਅਸੀਂ ਘਟਾ ਕੀਤਾ ਉਰੇ।
ਇੱਕ ਮਿੰਟ ਰਹਿ ਗਈ।
ਇੱਕ ਦੁਕਾਨਦਾਰ ਇੱਕ ਕਾਪੀ ਦਸ ਰੁਪਏ ਦੀ ਵੇਚਦਾ ਹੈ ਤੇ ਪੰਜ ਕਾਪੀਆਂ ਦੇ ਬੰਡਲ ਨੂੰ ਚਾਲੀ ਰੁਪਏ ਦਾ ਵੇਚਦਾ। ਪੰਜ ਕਾਪੀਆਂ ਦਾ ਬੰਡਲ ਹੈ ਜਿਹੜਾ, ਇੱਕ ਕਾਪੀ ਤਾਂ ਦਸ ਰੁਪਏ ਦੀ ਹੈ, ਤਾਂ ਬੰਡਲ ਦੇ ਵਿੱਚ ਪੈਂਦੀ ਹੈ ਅੱਠ ਰੁਪਏ ਦੀ ਕਾਪੀ।
ਹਾਂਜੀ। ਦਸ ਰੁਪਏ ਦੀ ਹਾਂਜੀ।
ਤਾਂ ਬੰਦੇ ਸ਼੍ਰੀਮਤੀ ਜੈਨ ਨੇ ਅਠਾਰਾਂ ਕਾਪੀਆਂ ਖਰੀਦੀਆਂ, ਅਠਾਰਾਂ ਅਠਾਰਾਂ ਦੇ ਬੰਡਲ ਕਿੰਨੇ ਬਣਨਗੇ? ਅਠਾਰਾਂ ਕਾਪੀਆਂ ਨੂੰ ਜੇ ਆਪਾਂ ਪੰਜ ਤੇ ਭਾਗ ਕਰ ਲਈਏ, ਤਿੰਨ ਬੰਡਲ ਬਣਨਗੇ।
ਜੀ, ਤਿੰਨ।
ਤਿੰਨ, ਇੱਕ ਬੰਡਲ ਸੀ ਚਾਲੀ ਰੁਪਏ ਦਾ, ਚਾਲੀ ਗੁਣਾ ਤਿੰਨ, ਇੱਕ ਸੌ ਵੀਹ ਰੁਪਏ ਦੇ ਬੰਡਲ ਬਣ ਗਏ। ਬਾਕੀ ਕਾਪੀਆਂ ਰਹਿ ਗਈਆਂ ਤਿੰਨ।
ਹਾਂਜੀ ਹਾਂਜੀ।
ਇੱਕ ਕਾਪੀ ਸੀ ਦਸ ਰੁਪਏ ਦੀ, ਦਸ ਤੀਏ ਤੀਹ, ਇਹਦਾ ਜੋੜ ਕਰ ਲਓ, ਇੱਕ ਸੌ ਪੰਜਾਹ ਰੁਪਏ ਦੇ ਵਿੱਚ ਉਹ ਅਠਾਰਾਂ ਕਾਪੀਆਂ ਖਰੀਦੂਗਾ।
ਇੱਕ ਸੌ ਵੀਹ ਗੁਣਾ
ਤੀਜਾ ਉੱਤਰ ਇਹਦਾ ਸਹੀ ਉੱਤਰ ਹੈਗਾ।
ਖਰੀਦ ਲੂ।
ਪਿਆਰੇ ਦੋਸਤੋ, ਤੁਹਾਡੇ ਕੀਮਤੀ ਸੁਝਾਅ ਕਮੈਂਟ ਬਾਕਸ ਵਿੱਚ ਜ਼ਰੂਰ ਲਿਖ ਕੇ ਦੱਸੋ, ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਇਸ ਨੂੰ ਹੋਰ ਵਧੀਆ ਆਪਾਂ ਕਿਸ ਤਰ੍ਹਾਂ ਬਣਾ ਸਕਦੇ ਹਾਂ। ਬਹੁਤ ਬਹੁਤ ਧੰਨਵਾਦ।